ਇੰਡਸਟਰੀ ਏਰੀਆ ਨੇੜੇ ਟੈਕਨੀਕਲ ਕਾਲਜ ਵਿਖੇ ਸੀਵਰੇਜ ਜਾਮ ਕਾਰਨ ਉਥੋਂ ਦੇ ਵਪਾਰੀ ਪਰੇਸ਼ਾਨ ਹੋ ਰਹੇ ਨੇ। ਗੱਲਬਾਤ ਕਰਦੇ ਹੋਇਆਂ ਇੰਡਸਟਰੀ ਏਰੀਆ ਦੇ ਵਪਾਰੀਆਂ ਨੇ ਆਖਿਆ ਕਿ ਪਿਛਲੇ ਲੰਮੇ ਸਮੇਂ ਤੋਂ ਸੀਵਰੇਜ ਜਾਮ ਹੈ ਅਤੇ ਇਸ ਵੱਲ ਨਾ ਤਾਂ ਇੰਡਸਟਰੀ ਡਿਪਾਰਟਮੈਂਟ ਅਤੇ ਨਾ ਹੀ ਕਾਰਪੋਰੇਸ਼ਨ ਦਾ ਕੋਈ ਧਿਆਨ ਹੈ। ਉਹਨਾਂ ਨੇ ਆਖਿਆ ਕਿ ਕਾਰਪੋਰੇਸ਼ਨ ਨੂੰ ਟੈਕਸ ਦਿੰਦੇ ਹਨ, ਪਰ ਉਹਨਾਂ ਨੂੰ ਕੋਈ ਵੀ ਸਹੂਲਤ ਨਹੀਂ ਮਿਲ ਰਹੀ। ਦੂਜੇ ਪਾਸੇ ਉਹਨਾਂ ਆਖਿਆ ਕਿ ਪ੍ਰਾਈਵੇਟ ਲੋਕਾਂ ਕੋਲ ਉਹ ਸੀਵਰੇਜ ਦੀ ਸਫਾਈ ਕਰਵਾਉਂਦੇ ਹਨ ਤਾਂ ਜੋ ਉਹਨਾਂ ਨੂੰ ਬਦਬੂ ਭਰੇ ਮਾਹੌਲ ਤੋਂ ਨਿਜਾਤ ਮਿਲ ਸਕੇ, ਪਰ ਇਸ ਸਮੱਸਿਆ ਦਾ ਕੋਈ ਵੀ ਹੱਲ ਨਹੀਂ ਹੋ ਰਿਹਾ। ਗੱਲਬਾਤ ਕਰਦਿਆਂ ਹੋਇਆਂ ਉੱਥੇ ਕੰਮ ਕਰ ਰਹੇ ਵਪਾਰੀਆਂ ਨੇ ਕੀ ਆਖਿਆ, ਦੇਖੋ ਖਾਸ ਰਿਪੋਰਟ।
Amritsar polytechnical ਕਾਲਜ ਨੇੜੇ ਗੁਰੂ ਨਾਨਕ ਯੂਨੀਵਰਸਿਟੀ ਦੇ ਲਾਗੇ ਅਸੀਂ ਖੜ੍ਹੇ ਹਾਂ ਤੇ ਇੰਡਸਟਰੀ ਏਰੀਆ ਤਾਂ ਤਸਵੀਰਾਂ ਜ਼ਰੂਰ ਤੁਹਾਨੂੰ ਇੱਥੇ ਦੀਆਂ ਸਾਂਝੀਆਂ ਕਰਾਂਗਾ। ਤੁਸੀਂ ਇੱਥੇ ਦੇਖ ਸਕਦੇ ਹੋ ਕਿ ਸੀਵਰੇਜ ਜਾਮ ਹੈ, ਪਿਛਲੇ ਲੰਬੇ ਸਮੇਂ ਤੋਂ ਸੀਵਰੇਜ ਜਾਮ ਅਤੇ ਜਿਹੜੇ ਇੱਥੇ ਕਾਰੋਬਾਰੀ ਹਨ, ਜਦੋਂ ਉਹਨਾਂ ਨਾਲ ਗੱਲਬਾਤ ਕਰਾਂਗੇ। ਉਸ ਤੋਂ ਪਹਿਲਾਂ ਜਿਹੜੀ ਅਸੀਂ ਗੱਲਬਾਤ ਉਹਨਾਂ ਨਾਲ ਕੀਤੀ ਬਰਬਲੀ, ਉਹਨਾਂ ਨੇ ਦੱਸਿਆ ਵੀ ਜਦੋਂ ਇੱਥੇ ਪਾਣੀ ਦੀਆਂ ਪਾਈਪਾਂ ਪਾਈਆਂ ਗਈਆਂ, ਨਹਿਰੀ ਪਾਣੀ ਦੀਆਂ ਪਾਈਪਾਂ ਪਾਈਆਂ ਗਈਆਂ, ਤਾਂ ਉਸ ਤੋਂ ਬਾਅਦ ਇਹ ਸੀਵਰੇਜ ਜਾਮ ਹੋ ਜਾਂਦਾ ਅਤੇ ਨਾ ਤੇ ਇਸ ਵੱਲ ਨਗਰ ਨਿਗਮ ਦਾ ਕੋਈ ਖਿਆਲ ਹੈ, ਨਾ ਹੀ ਇੰਡਸਟਰੀ ਡਿਪਾਰਟਮੈਂਟ ਦਾ ਇਸ ਵੱਲ ਖਿਆਲ ਹੈ, ਪਰ ਉਹ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਹਨ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਗੰਦਾ ਪਾਣੀ ਸੜਕਾਂ 'ਤੇ ਖੜ੍ਹਾ ਹੈ, ਲਾਗੇ ਇੰਡਸਟਰੀ ਹੈ, ਪਰ ਕੋਈ ਵੀ ਇਸ ਦੇ ਬਾਰੇ ਸੁੱਧ ਬੁੱਧ ਨਹੀਂ ਲੈ ਰਿਹਾ, ਜਿਸ ਕਾਰਨ ਇੱਥੇ ਜਿਹੜੇ ਕਾਰੋਬਾਰ ਕੰਮ ਕਰ ਰਹੇ ਹਨ ਉਹਨਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ। ਸਾਡੇ ਨਾਲ ਕੁਝ ਲੋਕ ਜਿਹੜੇ ਇੰਡਸਟਰੀ ਚਲਾ ਰਹੇ ਹਨ, ਉਹ ਸਾਡੇ ਨਾਲ ਇੱਥੇ ਮੌਜੂਦ ਵੀ ਹਨ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਕੀ ਉਹਨਾਂ ਨੂੰ ਮੁਸ਼ਕਲ। ਜੀ ਸਰ, ਕੀ ਨਾਮ ਹੈ ਤੇ ਕੀ ਮੁਸ਼ਕਲ ਹੈ ਜੀ ਤੁਹਾਡੀ?
ਮੇਰਾ ਨਾਮ ਸੁਕੇਸ਼ ਮਹਾਜਨ ਹੈ ਜੀ। ਸ਼ੈੱਡ ਨੰਬਰ 23 ਪੈਂਦਾ ਜੀ ਮੇਰਾ, ਸ਼ਿਵਮ ਸਟੀਲ ਇੰਡਸਟਰੀ ਦੇ ਨਾਂ 'ਤੇ। ਸਰ, ਇੱਥੇ ਨਾ ਜਦੋਂ ਬਲਕ ਵਾਟਰ ਸਪਲਾਈ ਦੀ ਪਾਈਪਾਂ ਪਈਆਂ ਨਾ, ਉਹਦੇ ਕਰਕੇ ਸਰ ਜਿੰਨੇ ਵੀ ਚੈਂਬਰ ਜਾਂ ਹੋਦੀਆਂ ਇਹ ਸਾਰੀਆਂ ਟੁੱਟ ਗਈਆਂ ਤੇ ਉਸ ਤੋਂ ਬਾਅਦ ਪਾਣੀ ਦੀ ਸਰ ਨਿਕਾਸੀ ਦੀ ਬਹੁਤ ਜ਼ਿਆਦਾ ਪ੍ਰੋਬਲਮ ਆਈ। ਹੁਣ ਤੇ ਖਾਸ ਕਰਕੇ ਬਿਲਕੁਲ ਹੀ ਭੱਠਾ ਬੈਠ ਗਿਆ, ਬਿਲਕੁਲ ਤੁਰਨਾ ਹੀ ਬੰਦ ਹੋ ਗਿਆ ਪਾਣੀ। ਆਪਣੇ ਲੈਵਲ 'ਤੇ ਸਰ ਜਿੰਨੀ ਅਸੀਂ ਸਫਾਈ ਕਰਾ ਸਕੇ ਹਾਂ, ਕਰਾਉਂਦੇ ਹਾਂ। ਹੁਣ ਸਾਨੂੰ ਆ ਕੇ ਸਰ ਸਾਰੇ ਲਾਮਾ ਦਿੰਦੇ ਆ ਵਿਕਾਸ ਨਗਰ ਤੋਂ ਵੀ ਇੱਥੇ ਮਹਾਂਮਾਰੀ ਫੈਲ ਜੂਗੀ। ਹੁਣ ਇਹਦੇ 'ਚ ਸਾਡਾ ਕੀ ਕਸੂਰ ਹੈਗਾ?
ਪਰ ਇਹਦਾ ਕਸੂਰ ਤੁਹਾਡਾ ਨਹੀਂ ਗਾ, ਕਿਉਂਕਿ ਪਾਈਪਾਂ ਤੁਸੀਂ ਨਹੀਂ ਪਾਈਆਂ, ਪਾਈਪਾਂ ਕਾਰਪੋਰੇਸ਼ਨ ਨੇ ਪਾਈਆਂ। ਉਸ ਤੋਂ ਬਾਅਦ ਜੇ ਸੀਵਰੇਜ
ਕਾਰਪੋਰੇਸ਼ਨ ਨੇ ਨਹੀਂ ਪਾਈਆਂ, ਇਹਦੇ ਵਿੱਚ ਪਹਿਲਾਂ ਇੰਪਰੂਵਮੈਂਟ ਟਰਸਟ ਵੱਲੋਂ ਪਾਸ ਹੋਇਆ ਸੀ, ਉਸ ਤੋਂ ਬਾਅਦ ਉਹੀ ਚੱਲਦੀਆਂ ਪਈਆਂ ਸੀ। ਵਾਟਰ ਸਪਲਾਈ ਵੀ, ਸੀਵਰੇਜ ਵੀ, ਸਭ ਕੁਝ ਉਹੀ ਚੱਲਦਾ ਪਿਆ ਸੀ। ਲੇਕਿਨ ਹੁਣ ਆ ਜਾ ਕੇ ਕੀ ਹੋਇਆ, ਮਤਲਬ ਤਕਰੀਬਨ ਇਸ ਏਰੀਆ ਨੂੰ ਬਣੇ ਦੇ 12-14 ਸਾਲ ਹੋ ਗਿਆ। ਹੁਣ ਉਸ ਤੋਂ ਬਾਅਦ ਕੀ ਹੋਇਆ, ਹੁਣ ਸਾਰੀ ਸੀਵਰੇਜ ਟੁੱਟਣ ਕਰਕੇ, ਚੈਂਬਰ ਟੁੱਟਣ ਕਰਕੇ, ਹੋਦੀਆਂ ਟੁੱਟਣ ਕਰਕੇ ਪਾਣੀ ਦੀ ਨਿਕਾਸੀ ਦਾ ਸਾਧਨ ਜਿਹੜਾ ਉਹ ਖਤਮ ਹੋ ਗਿਆ। ਅਸੀਂ ਆਪਣੇ ਲੈਵਲ 'ਤੇ ਸਰ ਤਕਰੀਬਨ ਤਕਰੀਬਨ ਹਰ ਦੂਸਰੇ ਤੀਸਰੇ ਦਿਨ, ਚੌਥੇ ਦਿਨ ਕਦੀ ਡੰਡਾ ਮਰਵਾਉਂਦੇ ਹਾਂ, ਕਦੀ ਕੁਝ ਕਰਨੇ ਹਾਂ, ਪਰ ਗੱਲਬਾਤ ਨਹੀਂ ਬਣਦੀ ਪਈ। ਆਪਣੇ ਵੱਲੋਂ ਅਸੀਂ ਸਰ ਕੋਸ਼ਿਸ਼ ਕਰ ਕਰਕੇ ਥੱਕ ਗਏ।
ਅਸੀਂ ਕੀਤੀ ਹੈ ਨਗਰ ਨਿਗਮ ਨੂੰ ਕੋਈ ਕਹਿ ਨਹੀਂ, ਕਦੀ ਕਿਹਾ ਨਹੀਂ, ਉਹਨਾਂ ਕੰਪਲੇਂਟ ਕੀਤੀ?
ਕਾਰਪੋਰੇਸ਼ਨ ਦੀ ਸਰ ਆਪਣੀ ਡਿਊਟੀ ਇਹੀ ਹੈ ਕਿ ਸਾਡੇ ਕੋਲੋਂ ਪ੍ਰਾਪਰਟੀ ਟੈਕਸ ਵਸੂਲਣਾ। ਬਾਕੀ ਨਾ ਤੇ ਕਦੀ ਇੱਥੇ ਝਾੜੂ ਵੱਜਿਆ, ਨਾ ਇੱਥੇ ਕਦੀ ਸਾਫ਼ ਸਫਾਈ ਵਾਸਤੇ ਕੋਈ ਆਇਆ, ਨਾ ਸਾਨੂੰ ਪਤਾ ਜੀ ਇਸ ਬਾਰੇ ਕਿ ਉਹ ਕਿਉਂ ਸੁੱਤੇ ਪਏ ਆ।
ਔਰ ਜੇ ਲੈਂਦੇ ਤਾਂ ਉਹਦੀ ਜ਼ਿੰਮੇਵਾਰੀ ਨਹੀਂ ਬਣਦੀ ਕਿ ਉਹ
ਜ਼ਿੰਮੇਵਾਰੀ ਤਾਂ ਸਰ ਬਣਦੀ ਹੈ, ਜਦੋਂ ਪ੍ਰਾਪਰਟੀ ਟੈਕਸ ਹਰ ਕੋਈ ਦਿੰਦਾ ਸਰ, ਅਤੇ ਇਹੋ ਜਿਹਾ ਕੋਈ ਬੰਦਾ ਨਹੀਂ ਹੈਗਾ ਜਿਹੜਾ ਇੱਥੇ ਪ੍ਰਾਪਰਟੀ ਟੈਕਸ ਨਹੀਂ ਭਰਦਾ। ਪਰ ਗੱਲ ਹੈ ਵਾ ਸਰ, ਕੋਈ ਕਰਕੇ ਰਾਜੀ ਨਹੀਂ ਤੇ।
ਪਰ ਅਸੀਂ ਜਿਹੜੀ ਅੱਜ ਤਸਵੀਰ ਵੇਖੀ, ਇੱਕ ਆਦਮੀ ਤੁਸੀਂ ਪ੍ਰਾਈਵੇਟ ਲਗਾਇਆ ਹੋਇਆ ਸੀ, ਤਸਵੀਰ ਇੱਕ ਹੈਰਾਨ ਜਾਓਗੇ ਕਿ ਉਹ ਬੰਦਾ ਸੀਵਰੇਜ ਵਿੱਚ ਵੜਿਆ ਹੋਇਆ ਸੀ।
ਸੀਵਰੇਜ 'ਚ ਨਹੀਂ ਵੜੇ ਦਾ ਸਰ, ਉਹ ਸਿਰਫ ਚੈਂਬਰ ਹੈ। ਉਹ ਚੈਂਬਰ, ਸੀਵਰੇਜ ਜਿਹੜੀ ਹੈ ਨਾ ਜੀ, ਉਹ ਦੂਸਰੀ ਜਗ੍ਹਾ। ਇਹ ਚੈਂਬਰ ਜਿਹੜਾ ਭਰ ਗਿਆ ਦਾ ਬਿਲਕੁਲ, ਤੁਹਾਡੇ ਸਾਹਮਣੇ ਦੇਖੋ ਕਿੰਨੀ ਗਾਰ ਵਿੱਚੋਂ ਕੱਢੀ। ਚੈਂਬਰ ਜਿਹੜਾ ਵਾ, ਉਹ ਕੋਈ ਤੁਸੀਂ ਇਹ ਨਾ ਸਮਝੋ ਕਿ ਸਰ ਉਹ 15 ਫੁੱਟ ਡੂੰਘਾ, ਉਹ ਵੱਧ ਤੋਂ ਵੱਧ 2 ਜਾਂ 1.5 ਫੁੱਟ ਦਾ ਹੀ ਹੈ ਚੈਂਬਰ। ਸਿਰਫ ਚੈਂਬਰ ਦੀ ਸਫਾਈ ਕਰਾ ਕੇ ਅਸੀਂ ਕੋਸ਼ਿਸ਼ ਕਰੇ ਕਰਨੇ ਆ, ਚੱਲ ਕਿਸੇ ਤਰੀਕੇ ਕੋਈ ਗੰਦ ਮੰਦ ਨਿਕਲ ਜੇ, ਪਾਣੀ ਥੋੜ੍ਹਾ ਜਿਹਾ ਤੁਰ ਪਏ। ਹੋਰ ਸਾਡਾ ਕੋਈ ਮੰਤਵ ਨਹੀਂ ਹੈਗਾ ਇਹੋ ਜਿਹਾ। ਔਰ ਅਸੀਂ ਆਪਣੇ ਕੋਲੋਂ ਸਰ ਪੈਸੇ ਖਰਚ ਖਰਚ ਕੇ ਪਾਗਲ ਹੋ ਗਏ। ਕੋਈ ਸੁਣਵਾਈ ਨਹੀਂ ਕਰਦਾ, ਕੋਈ ਅਫਸਰ ਨਹੀਂ ਸੁਣਦਾ, ਕੋਈ ਗੱਲ ਨਹੀਂ ਬਾਤ ਨਹੀਂ, ਐਵੇਂ ਬਿਨਾਂ ਮਤਲਬ ਤੋਂ ਅਸੀਂ ਆਪਣਾ ਮੱਥਾ ਮਾਰਨ ਡੇ।
ਜੀ ਬਿਲਕੁਲ, ਜਿਹੜੇ ਕਾਰੋਬਾਰੀ ਹਨ, ਇੱਥੇ ਕੰਮ ਕਰ ਰਹੇ ਕਾਰੋਬਾਰੀ, ਉਹਨਾਂ ਨੇ ਗੱਲਬਾਤ ਕਰਦੇ ਹੋਇਆਂ ਆਖਿਆ ਕਿ ਕਈ ਵਾਰੀ ਨਗਰ ਨਿਗਮ ਪ੍ਰਸ਼ਾਸਨ ਨੂੰ ਵੀ ਕਿਹਾ ਗਿਆ, ਪਰ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਪਰ ਤਸਵੀਰਾਂ ਇੱਕ ਵਾਰ ਫਿਰ ਤੁਹਾਨੂੰ ਮੈਂ ਸਾਂਝੀਆਂ ਕਰਨਾ ਜ਼ਰੂਰ ਚਾਹਾਂਗਾ। ਇੰਡਸਟਰੀ ਏਰੀਆ ਨੇੜੇ ਗੁਰੂ ਨਾਨਕ ਯੂਨੀਵਰਸਿਟੀ ਨੇੜੇ ਪੋਲੀਟੈਕਨੀਕਲ ਕਾਲਜ ਹੈ, ਜਿਸ ਦੀਆਂ ਤਸਵੀਰਾਂ ਹਨ। ਤੁਸੀਂ ਦੇਖ ਸਕਦੇ ਹੋ ਕਿ ਸੜਕਾਂ 'ਤੇ ਗੰਦਾ ਪਾਣੀ ਖੜ੍ਹਾ ਹੈ, ਪਰ ਇੱਥੇ ਮਹਾਂਮਾਰੀ ਫੈਲਣ ਦਾ ਵੀ ਡਰ ਹੈ। ਪਰ ਤਸਵੀਰ ਅਸੀਂ ਤਾਂ ਖੜ੍ਹੇ ਹੋਏ ਸੀ, ਜਿਹੜੇ ਇਹਨਾਂ ਨੇ ਪ੍ਰਾਈਵੇਟ ਬੰਦੇ ਲਿਆਂਦੇ ਸਨ, ਉਹ ਜਦੋਂ ਸਫਾਈ ਕਰ ਰਹੇ ਸਨ, ਅਸੀਂ ਇੱਕ ਬੰਦੇ ਨੂੰ ਚੈਂਬਰ ਵਿੱਚ ਵੜਿਆ ਦੇਖਿਆ, ਤਾਂ ਕਰਕੇ ਅਸੀਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰਨੀਆਂ ਚਾਹੀਆਂ। ਇਸ ਬਾਰੇ ਨਗਰ ਨਿਗਮ ਨੂੰ ਜ਼ਰੂਰ ਸੋਚਣਾ ਚਾਹੀਦਾ ਵੀ ਨਗਰ ਨਿਗਮ ਵਿਭਾਗ ਅਗਰ ਇਹਨਾਂ ਕੋਲੋਂ ਪ੍ਰੋਪਰਟੀ ਟੈਕਸ ਲੈਂਦਾ ਅਤੇ ਹੋਰ ਟੈਕਸ ਲੈਂਦਾ, ਤਾਂ ਫਿਰ ਇਹਨਾਂ ਨੂੰ ਸੁਵਿਧਾਵਾਂ ਪ੍ਰਦਾਨ ਕਿਉਂ ਨਹੀਂ ਕਰ ਰਿਹਾ? ਕਿਉਂਕਿ ਨਗਰ ਨਿਗਮ ਪ੍ਰਸ਼ਾਸਨ ਵੱਡੇ ਵੱਡੇ ਦਾਅਵੇ ਕਰ ਰਿਹਾ, ਜਾਂ ਮੇਅਰ ਸਾਹਿਬ ਹੋਣ ਜਾਂ ਹਲਕੇ ਦੇ ਐਮਐਲਏ ਹੋਣ ਜਾਂ ਹਲਕੇ ਦੇ ਕੌਂਸਲਰ ਹੋਣ, ਉਹ ਵੱਡੇ ਵੱਡੇ ਵਾਅਦੇ ਕਰਦੇ ਹਨ, ਦਾਅਵੇ ਕਰਦੇ ਹਨ ਕਿ ਤੁਹਾਨੂੰ ਅਸੀਂ ਸੁਵਿਧਾਵਾਂ ਦੇਵਾਂਗੇ, ਸਾਨੂੰ ਜਿਤਾ ਕੇ ਭੇਜੋ। ਜਦੋਂ ਪਾਰਟੀਆਂ ਨੂੰ ਜਿਤਾ ਕੇ ਭੇਜਿਆ ਜਾਂਦਾ, ਉਸ ਤੋਂ ਬਾਅਦ ਉਹਨਾਂ ਦੇ ਕੋਈ ਵੀ ਕੰਮ ਨਹੀਂ ਹੁੰਦੇ। ਤੁਸੀਂ ਸੜਕਾਂ ਵਿੱਚ ਪਾਣੀ ਗੰਦਾ ਖੜ੍ਹਾ ਦੇਖ ਲਿਆ, ਤੇ ਕਿਸ ਦੀ ਜ਼ਿੰਮੇਵਾਰੀ ਹੈ? ਇੱਕ ਵਪਾਰੀ ਚੰਗਾ ਟੈਕਸ ਦਿੰਦਾ ਹੈ, ਤੁਹਾਨੂੰ ਸਭ ਕੁਝ ਦਿੰਦਾ, ਤੇ ਫਿਰ ਉਸ ਨੂੰ ਸੁਵਿਧਾਵਾਂ ਕਿਉਂ ਨਹੀਂ ਦਿੱਤੀਆਂ ਜਾ ਰਹੀਆਂ? ਇਹ ਸੋਚਣ ਦੀ ਗੱਲ ਹੈ। Amritsar Fastway ਖਬਰ ਵਿੱਚ ਸਹਿਯੋਗੀ ਨਰੇਸ਼ ਕੁਮਾਰ ਦੇ ਨਾਲ ਰਕੇਸ਼ ਕੁਮਾਰ।